ਭਾਰਤੀ ਜਨਤਾ ਪਾਰਟੀ ਦੇ ਇੱਕ ਹੋਰ ਨਜ਼ਰੀਏ ਦੀ ਗੱਲ ਜ਼ਰੂਰ ਕਰਨੀ ਬਣਦੀ ਹੈ। ਪਿਛਲੇ ਦਿਨੀ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਵਿਰੋਧੀ ਕੀਤੇ ਕੁਝ ਫੈਸਲਿਆਂ ਚੋਂ ਪੈਰ ਪਿਛਾਂ ਖਿੱਚੇ ਨੇ। ਲਗਾਤਾਰ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਤਿੰਨ ਖੇਤੀ ਕਾਨੂੰਨਾਂ ਤੋਂ ਬਾਅਦ ਪੰਜਾਬ ਪ੍ਰਤੀ ਜਿਹੋ ਜਿਹਾ ਨਜ਼ਰੀਆ ਰੱਖ ਰਹੀ ਹੈ, ਜਿਹੋ ਜਿਹਾ ਵਤੀਰਾ ਅਪਣਾਇਆ ਜਾ ਰਿਹਾ, ਉਸ ਦੇ ਵਿੱਚ ਕੀ ਅਚਾਨਕ ਕੋਈ ਖੜੋਤ ਆਈ ਹੈ? ਕੀ ਉਹਦੇ ਵਿੱਚ ਕੋਈ ਰਾਜਨੀਤਿਕ ਲਾਲਸਾ ਜਾਗੀ ਹੈ? ਕੀ ਉਹਦੇ ਵਿੱਚ ਕੋਈ ਸਮਝ ਵਿਕਸਿਤ ਹੋਈ ਹੈ? ਇਹ ਕਈ ਪਹਿਲੂ ਨੇ ਜਿਹੜੇ ਧਿਆਨ ਖਿੱਚਦੇ ਨੇ। ਤੁਹਾਡੇ ਜ਼ਿਹਨ 'ਚ ਹੋਣਾ ਕਿ ਤਿੰਨ ਖੇਤੀ ਕਾਨੂੰਨਾਂ ਤੋਂ ਬਾਅਦ ਲਗਾਤਾਰ ਅਜਿਹੇ ਫੈਸਲੇ ਹੋਏ ਜਿਹੜੇ ਪੰਜਾਬ ਵਿਰੋਧੀ ਨਜ਼ਰ ਆਏ। ਤਿੰਨ ਖੇਤੀ ਕਾਨੂੰਨ ਤਾਂ ਦੇਸ਼ ਵਿਰੋਧੀ ਫੈਸਲਿਆਂ ਵਰਗਾ ਫੈਸਲਾ ਬਣ ਕੇ ਆਇਆ ਸੀ, ਜਿਹਦੇ ਵਿੱਚ ਦੇਸ਼ ਨੇ ਲੜਾਈ ਲੜੀ, ਪੰਜਾਬ ਨੇ ਅਗਵਾਈ ਕੀਤੀ, ਹਰਿਆਣਾ ਨੇ ਸਾਥ ਦਿੱਤਾ ਤੇ ਤਿੰਨ ਖੇਤੀ ਕਾਨੂੰਨ ਵਾਪਸ ਹੋਏ। ਉਸ ਤੋਂ ਬਾਅਦ ਕਹਿੰਦੇ ਜੀ ਅਸੀਂ 50 ਕਿਲੋਮੀਟਰ ਦਾ ਦਾਇਰਾ ਸਰਹੱਦ ਤੋਂ, ਜਿਨ੍ਹਾਂ ਨਾਲ ਪਾਕਿਸਤਾਨ ਦੀ ਸਰਹੱਦ ਲੱਗਦੀ ਹੈ, ਉਹ ਜੀ ਹੁਣ ਕੇਂਦਰੀ ਸੁਰੱਖਿਆ ਦਸਤਿਆਂ ਦੇ ਹਵਾਲੇ ਕਰਤਾ। ਰਾਜਸਥਾਨ ਤੇ ਗੁਜਰਾਤ ਦੇ ਵਿੱਚ ਇਹਦਾ ਜ਼ਿਆਦਾ ਅਸਰ ਨਹੀਂ ਪੈਣਾ, ਸਿੱਧਾ ਅਸਰ ਪੈ ਰਿਹਾ ਸੀ ਤਾਂ ਪੰਜਾਬ 'ਚ, ਕਿਉਂਕਿ ਪੰਜਾਬ ਦੇ ਤਾਂ ਖੇਤ ਤਾਰੋਂ ਪਾਰ ਵੀ ਨੇ ਤੇ 50 ਕਿਲੋਮੀਟਰ ਤਾਂ ਸਾਡੀ ਦਰਸ਼ਨੀ ਡਿਉਢੀ ਤੇ ਇਹਨਾਂ ਦੁਰਗਿਆਣਾ ਮੰਦਿਰ ਤੱਕ ਆ ਜਾਂਦਾ, ਤੇ ਫਿਰ 50 ਕਿਲੋਮੀਟਰ ਦਾ ਅੰਦਾਜ਼ਾ ਲਾ ਲਓ ਕਿ ਅੱਧਾ ਪੰਜਾਬ, ਜਿੱਥੋਂ ਵੀ ਤੁਸੀਂ ਬਾਰਡਰ ਤੋਂ ਨਾਪੋ 50 ਕਿਲੋਮੀਟਰ, ਉਹ ਦਾਇਰਾ ਜੇ ਕੇਂਦਰ ਦੇ ਕੰਟਰੋਲ 'ਚ ਤਾਂ ਅੱਧਾ ਪੰਜਾਬ ਦਾ ਏਰੀਆ ਕੇਂਦਰ ਦੇ ਕੰਟਰੋਲ 'ਚ ਆਉਂਦਾ। ਫਿਰ ਪਾਣੀਆਂ ਦੇ ਮਸਲੇ ਦੇ ਉੱਤੇ ਲਗਾਤਾਰ ਵਧੀਕੀ, ਲਗਾਤਾਰ ਅਣਦੇਖੀ ਪੰਜਾਬ ਦੇ ਹੱਕ ਹਕੂਕਾਂ ਦੀ, ਤੇ ਉਲਟਾ ਰਾਜਸਥਾਨ ਦਾ ਮੈਂਬਰ ਵੀ ਐਡ ਕਰਾਂਗੇ ਜੀ, ਹਿਮਾਚਲ ਦਾ ਮੈਂਬਰ ਵੀ ਐਡ ਕਰਾਂਗੇ ਜੀ, ਹਰਿਆਣੇ ਦਾ ਪੱਖ ਵੀ ਪੂਰਾਂਗੇ ਜੀ, ਹੈਂ ਕਿ ਮਤਲਬ ਅਦਾਲਤੀ ਬਹਾਨੇ ਨਾਲ ਕੇਂਦਰ ਵਿੱਚ ਬੈਠੂਗਾ ਜੀ, ਅਸੀਂ ਵਿਚੋਲਗੀ ਕਰਾਂਗੇ ਜੀ, ਅਸੀਂ ਡੈਮਾਂ ਤੇ ਕੰਟਰੋਲ ਵੀ ਕਰਾਂਗੇ ਜੀ, ਹੈਂ BBMB ਤੋਂ ਲੈ ਕੇ ਸੁਰੱਖਿਆ ਤੱਕ ਦਾ ਕੰਟਰੋਲ ਕੇਂਦਰ ਕਰੂਗਾ ਜੀ, ਸਾਰਾ ਕੁਝ ਹੋਇਆ। ਇਹ ਜੋ ਧੱਕੇ ਵਧੀਕੀਆਂ ਚੱਲ ਰਹੀਆਂ, ਇਹਦੇ ਵਿੱਚ ਸਾਡਾ ਪੇਂਡੂ ਵਿਕਾਸ ਫੰਡ ਰੋਕ ਲਓ, ਮੰਡੀਆਂ ਨੂੰ ਖਤਮ ਕਰਨ ਦੀ ਕਵਾਇਦ ਕਰੋ, ਸਿਲੋ ਸਿਸਟਮ ਨੂੰ ਬੜਾਵਾ ਦੇਵੋ, ਹੈ ਨਾ, ਪੰਜਾਬ ਦੇ ਕਿਸਾਨਾਂ ਨਾਲ ਵਧੀਕੀ ਕਰੋ, ਸਾਰਾ ਕੁਝ। ਚਲੋ, ਇਹ ਵਧੀਕੀ ਸਿਖਰ ਵੱਲ ਨੂੰ ਵਧਦੀ ਨਜ਼ਰ ਆਈ ਜਦੋਂ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੂੰ ਕਿਹਾ ਕਿ ਐਫੀਡੈਵਿਟ ਭਰੋ, ਤੁਸੀਂ ਕੋਈ ਧਰਨਾ ਮੁਜ਼ਾਹਰਾ ਨਹੀਂ ਕਰ ਸਕਦੇ। ਲੱਗਿਆ ਕਿ ਯੂਨੀਵਰਸਿਟੀ ਪ੍ਰਸ਼ਾਸਨ ਪੱਧਰ ਤੇ ਫੈਸਲਾ, ਵਿਦਿਆਰਥੀ ਧਰਨਾ ਲਾਉਣਗੇ ਤੇ ਫੈਸਲਾ ਵਾਪਸ ਹੋ ਜੂ। ਪਰ ਉਹ ਸਭ ਦੇ ਦਰਮਿਆਨ ਅਚਾਨਕ ਯੂਨੀਵਰਸਿਟੀ ਨੂੰ ਕੇਂਦਰੀ ਯੂਨੀਵਰਸਿਟੀ ਬਣਾਉਣ ਦੀ ਤਜਵੀਜ਼ ਅੱਗੇ ਵਧਾਉਂਦਿਆਂ ਸੈਨੇਟ ਤੇ ਸਿੰਡੀਕੇਟ ਭੰਗ ਕਰਨ ਦਾ ਫਰਮਾਨ ਆ ਗਿਆ। ਅੰਦਾਜ਼ਾ ਹੋ ਗਿਆ ਕਿ ਇਹ ਐਫੀਡੈਵਿਟ ਵਾਲੀ ਪ੍ਰਕਿਰਿਆ ਕਿਹਦੇ ਵਿੱਚੋਂ ਜਨਮ ਲੈ ਰਹੀ ਸੀ ਕਿ ਕੱਲ੍ਹ ਨੂੰ ਜੇ ਵੱਡਾ ਅੰਦੋਲਨ ਵੱਲ ਨੂੰ ਜਾਵੇ ਤਾਂ ਅੰਦੋਲਨ ਕਰੇ ਨਾ ਸਕਣ ਵਿਦਿਆਰਥੀ, ਮਾਪੇ ਡਰਨ ਕਿ ਰੋਕ ਲਓ ਆਪਣੇ ਨਿਆਣਿਆਂ ਨੂੰ, ਨਾ ਤੁਸੀਂ ਨਹੀਂ ਅੰਦੋਲਨ 'ਚ ਪੈਣਾ, ਨਹੀਂ ਤੁਹਾਡਾ ਭਵਿੱਖ ਖਤਰੇ 'ਚ ਪੈ ਜਾਊ। ਪਰ ਸੈਨੇਟ ਸਿੰਡੀਕੇਟ ਕਾਹਲ 'ਚ ਭੰਗ ਕਰਕੇ ਕੇਂਦਰੀ ਯੂਨੀਵਰਸਿਟੀ ਬਣਾਉਣ ਦੇ ਇਰਾਦੇ ਨਾਲ ਪੰਜਾਬ ਯੂਨੀਵਰਸਿਟੀ ਜੋ ਕੁਝ ਕੀਤਾ, ਉਸ ਨੇ ਪੰਜਾਬ ਦੇ ਹੱਕਾਂ ਦਾ ਜਿੱਥੇ ਚਿਹਰਾ ਮੋਹਰਾ ਬਣਿਆ, ਉੱਥੇ ਆਵਾਜ਼ ਬੁਲੰਦ ਹੋਈ। ਵਿਦਿਆਰਥੀ ਤਾਂ ਸੰਘਰਸ਼ ਨਿੱਤਰੇ ਹੀ ਨਿੱਤਰੇ, ਪੰਜਾਬ ਦੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਸਮਾਜਿਕ ਚਿੰਤਕ, ਪੰਜਾਬ ਚਿੰਤਕ ਸਾਹਮਣੇ ਆ ਗਏ। ਲੜਾਈ ਵਿਸ਼ਾਲ ਹੋਣ ਲੱਗ ਪਈ। ਅਜੇ ਇਹ ਮਾਮਲਾ ਚੱਲ ਰਿਹਾ ਹੈ, ਸੈਨੇਟ ਸਿੰਡੀਕੇਟ ਦੇ ਨੋਟੀਫਿਕੇਸ਼ਨ ਦਾ ਖੇਡ ਖੇਡ ਰਿਹਾ ਕੇਂਦਰ, ਪਰ ਪੈਰ ਪਿਛਾਂਹ ਖਿੱਚੇ। ਮੈਂ ਤਾਂ ਹੀ ਸਵਾਲ ਕੀਤਾ ਸੀ ਕਿ ਕੀ ਨਜ਼ਰੀਆ ਬਦਲ ਰਿਹਾ, ਕੀ ਸਿਆਸਤ ਦਾ ਤਰੀਕਾ ਬਦਲ ਰਿਹਾ, ਕੀ ਸਮਝ ਬਦਲ ਰਹੀ ਹੈ? ਇਸ ਮਸਲੇ ਤੇ, ਸੈਨੇਟ ਸਿੰਡੀਕੇਟ ਵਾਲੇ ਮਸਲੇ ਤੇ ਕੇਂਦਰ ਪਿਛਾਂਹ ਹਟਿਆ। ਠੀਕ ਹੈ, ਸੈਨੇਟ ਸਿੰਡੀਕੇਟ ਬਹਾਲ ਹੋ ਗਈ, ਪਰ ਚੋਣਾਂ ਵਾਲੀ ਪ੍ਰਕਿਰਿਆ ਲਟਕ ਰਹੀ ਸੀ। ਚਲੋ, ਦੇਰ ਨਾਲ ਹੀ ਸਹੀ, ਉਸ ਮਸਲੇ ਦੇ ਉੱਤੇ ਵੀ ਦਰੁਸਤ ਹੋ ਕੇ ਆਇਆ ਕੇਂਦਰ ਕਿ ਲਓ ਜੀ, ਅਸੀਂ ਚੋਣਾਂ ਵੀ ਕਰਾ ਦਿੰਦੇ ਹਾਂ। ਹਰਿਆਣਾ ਦਾਖਲ ਹੋਣਾ ਚਾਹੁੰਦਾ ਹੈ ਯੂਨੀਵਰਸਿਟੀ ਦੇ ਵਿੱਚ, ਜਿਹੜਾ ਖੁਦ ਛੱਡ ਕੇ ਗਿਆ ਆਪਣੀ ਮਰਜ਼ੀ ਨਾਲ। ਹਿਮਾਚਲ ਚੰਡੀਗੜ੍ਹ 'ਚ ਦਾਖਲ ਹੋਣਾ ਚਾਹੁੰਦਾ, ਜਿਹੜਾ ਖੁਦ ਛੱਡ ਕੇ ਗਿਆ ਯੂਨੀਵਰਸਿਟੀ 'ਚੋਂ ਵੀ। ਤੇ ਇਹਨਾਂ ਦੇ ਉੱਤੇ ਵੀ ਥਾਪੜਾ ਕਿਹਦਾ ਮਿਲੂਗਾ ਜੇ ਇਹ ਕੁਝ ਹੋਣਾ ਤਾਂ? ਕੇਂਦਰ ਦਾ। ਪਰ ਕੇਂਦਰ ਇਸ ਮਸਲੇ ਤੇ ਵੀ ਚੁੱਪ ਹੈ ਜੀ। ਹਾਂ, ਯੂਨੀਵਰਸਿਟੀ ਵਾਲੇ ਮਾਮਲੇ ਤੇ ਪਿੱਛੇ ਹਟਦਿਆਂ ਹਟਦਿਆਂ ਚੰਡੀਗੜ੍ਹ ਨੂੰ ਹੱਥ ਪਾਇਆ। ਵੈਸੇ ਤਾਂ ਲੰਮੇ ਸਮੇਂ ਤੋਂ ਇਹ ਪ੍ਰਕਿਰਿਆ ਚੱਲ ਰਹੀ ਹੈ, ਹੌਲੀ ਹੌਲੀ ਉਹ ਜਿਵੇਂ ਲੱਗਿਆ ਰਹਿੰਦਾ ਨਾ ਬੰਦਾ ਕਿ ਪਹਾੜ ਖੋਦੀ ਜਾਓ, ਹੌਲੀ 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 ਖੁਰਚ ਲਓ, ਆ ਮਾਈਨਿੰਗ ਮਾਫੀਆ ਜੋ ਕੁਝ ਕਰਦਾ ਜਿਵੇਂ, ਉਵੇਂ ਚੰਡੀਗੜ੍ਹ ਨੂੰ ਖੋਹ ਲਿਆ ਜਾ ਰਿਹਾ ਸੀ ਹੌਲੀ ਹੌਲੀ ਕਿ ਪੰਜਾਬ ਤੋਂ ਖੋਹ ਲਓ। ਉਹ ਪ੍ਰਕਿਰਿਆ ਹੌਲੀ ਹੌਲੀ ਚੱਲ ਰਹੀ ਸੀ। ਉਸ ਨੂੰ ਵੱਡਾ ਰੂਪ ਮਿਲਿਆ ਜਦੋਂ ਤੁਸੀਂ ਅੱਜ ਤਰੀਕ 1 ਹੈ, 1 ਤਰੀਕ ਤੋਂ ਜਿਹੜਾ ਸੈਸ਼ਨ ਸ਼ੁਰੂ ਹੋਇਆ ਤੇ ਉਹਦੇ ਵਿੱਚ ਤੁਸੀਂ ਲਿਸਟ ਕੀਤਾ ਸੀ ਇਸ ਬਿੱਲ ਨੂੰ ਕਿ ਅਸੀਂ ਸੋਧ ਕਰਨੀ ਹੈ ਤੇ ਲਗਭਗ ਹੋਰ ਯੂਟੀਆਂ ਵਾਂਗ ਯੂਟੀ ਬਣ ਜਾਣਾ, ਪੂਰੀ ਤਰ੍ਹਾਂ ਰਾਸ਼ਟਰਪਤੀ ਦਾ ਕੰਟਰੋਲ ਆ ਜਾਣਾ, ਉਪ ਰਾਜਪਾਲ ਇੱਥੇ ਲਾ ਦਾਂਗੇ, ਪੰਜਾਬ ਦਾ ਹੱਕ ਇੱਥੋਂ ਖਤਮ। ਚੰਡੀਗੜ੍ਹ ਯੂਨੀਵਰਸਿਟੀ ਦੇ ਮਾਮਲੇ ਤੇ ਪੰਜਾਬ ਯੂਨੀਵਰਸਿਟੀ ਦੇ ਮਾਮਲੇ ਦੇ ਨਾਲ ਚੰਡੀਗੜ੍ਹ ਦਾ ਜਦੋਂ ਇਹ ਮਸਲਾ ਜੁੜਿਆ ਤਾਂ ਕੇਂਦਰ ਨੂੰ ਲੱਗਿਆ ਕਿ ਲੈ, ਸਾਡੇ ਖਿਲਾਫ ਤਾਂ ਇੱਕ ਮੋਰਚਾ ਤਿਆਰ ਖੜ੍ਹਾ ਹੈ। ਜਥੇਬੰਦੀਆਂ ਚੰਡੀਗੜ੍ਹ 'ਚ ਦਾਖਲ ਹੋਣ ਲੱਗ ਪਈਆਂ ਤੇ ਕੇਂਦਰ ਨੂੰ ਫਿਕਰ ਪੈ ਗਿਆ। ਕੇਂਦਰ ਨੇ ਦੋਵਾਂ ਮਸਲਿਆਂ ਤੋਂ ਪਿੱਛੇ ਹਟਿਆ। ਤੇ ਇਸ ਤੋਂ ਪਹਿਲਾਂ ਕਿ ਉਹਨੇ ਹਰਿਆਣੇ ਨੂੰ ਚਿੱਠੀ ਲਿਖੀ, ਪੰਜਾਬ ਦੇ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਕਿ ਮੈਂ ਬਾਈ ਐਸਵਾਈਐਲ ਦੇ ਮਸਲੇ ਦੇ ਵਿੱਚ ਨਹੀਂ ਪੈਣਾ, ਦੋਵੇਂ ਸੂਬੇ ਆਪੇ ਨਿਬੇੜ ਲਓ। ਪਹਿਲਾਂ ਵਿੱਚ ਬੈਠਦਾ ਸੀ ਤੱਕੜੀ ਫੜ ਕੇ ਕਿ ਬੁਰਕੀ ਮੈਂ ਵੰਡੂੰਗਾ, ਤੇ ਇੱਧਰ ਦੋਵੇਂ ਮੁੱਖ ਮੰਤਰੀ ਨੂੰ ਚਿੱਠੀ ਲਿਖ ਕੇ ਕੇਂਦਰ ਨੇ ਕਿਹਾ ਕਿ ਮੈਂ ਵਿੱਚ ਨਹੀਂ ਆ ਰਿਹਾ, ਦੋਵੇਂ ਸੂਬੇ ਆਪੇ ਨਿਬੇੜ ਲਓ। ਇਸ ਚੰਡੀਗੜ੍ਹ ਦੀ ਰਾਜਧਾਨੀ ਵਾਲੇ ਮਸਲੇ ਤੇ ਪੈਰ ਪਿਛਾਂਹ ਖਿੱਚ ਲਏ, ਚਾਹੇ ਫਿਲਹਾਲ ਖਿੱਚਿਆ। ਮੈਂ ਤਾਂ ਹੀ ਵਾਰ-ਵਾਰ ਕਹਿੰਦਾ ਕਿ ਖਤਰਾ ਟਲਿਆ ਨਹੀਂ, ਪਰ ਫਿਲਹਾਲ ਪਿੱਛੇ ਹਟ ਗਿਆ। ਯੂਨੀਵਰਸਿਟੀ ਵਾਲੇ ਮਸਲੇ ਤੇ ਫਿਲਹਾਲ ਪਿੱਛੇ ਹਟ ਗਿਆ। ਪਰ ਇੱਕ ਹੋਰ ਮਸਲਾ, 2022 ਚ ਹਰਿਆਣਾ ਨੇ ਅਮਿਤ ਸ਼ਾਹ ਨੂੰ ਮੀਟਿੰਗ 'ਚ ਕਿਹਾ ਕਿ ਜੀ ਅਸੀਂ ਚੰਡੀਗੜ੍ਹ 'ਚ ਆਪਣੀ ਵੱਖਰੀ ਵਿਧਾਨ ਸਭਾ ਬਣਾਉਣੀ ਹੈ, ਤੇ ਅਮਿਤ ਸ਼ਾਹ ਨੇ ਹਾਮੀ ਭਰੀ। ਚੰਡੀਗੜ੍ਹ ਪ੍ਰਸ਼ਾਸਨ ਨੂੰ ਹਦਾਇਤ ਹੋ ਗਈ, ਜ਼ਮੀਨ ਅਦਲਾ ਬਦਲੀ ਦੀ ਪ੍ਰਕਿਰਿਆ ਸ਼ੁਰੂ ਹੋ ਗਈ। ਤਿੰਨ ਥਾਵਾਂ ਤੇ ਮਨੋਹਰ ਲਾਲ ਖੱਟਰ ਦੀ ਸਰਕਾਰ ਨੇ ਜ਼ਮੀਨ ਚੰਡੀਗੜ੍ਹ 'ਚ ਨਿਸ਼ਾਨਦੇਹੀ ਕਰ ਲਈ ਕਿ 10 ਏਕੜ ਜ਼ਮੀਨ ਸਾਨੂੰ ਦੇ ਦਿਓ, ਤੁਹਾਨੂੰ ਇਹਦੇ ਬਦਲੇ ਸਕੇਤੜੀਆਂ ਕੋਲ 12 ਏਕੜ ਦੇ ਦਿਆਂਗੇ। ਪਰ ਗੱਲ ਤਣ ਪੱਤਣ ਨਹੀਂ ਲੱਗੀ। ਮਸਲਾ ਅੱਜ ਇੱਥੇ ਆ ਕੇ ਖੜਿਆ ਕਿ ਜਿਹੜੇ ਅਮਿਤ ਸ਼ਾਹ ਨੇ ਹਾਂ ਕੀਤੀ ਸੀ, ਉਸੇ ਅਮਿਤ ਸ਼ਾਹ ਨੇ, ਉਸੇ ਗ੍ਰਹਿ ਵਿਭਾਗ ਨੇ ਹਰਿਆਣਾ ਨੂੰ ਕਹਿ ਦਿੱਤਾ ਕਿ ਤੁਹਾਨੂੰ ਵੱਖਰੀ ਵਿਧਾਨ ਸਭਾ ਚੰਡੀਗੜ੍ਹ 'ਚ ਨਹੀਂ ਮਿਲੂਗੀ। ਕੇਂਦਰੀ ਗ੍ਰਹਿ ਮੰਤਰਾਲੇ ਨੇ ਹਰਿਆਣਾ ਸਰਕਾਰ ਦਾ ਇਹ ਮੰਗ ਵਾਲਾ ਮਤਾ ਰੱਦ ਕਰ ਦਿੱਤਾ। ਮੇਰੇ ਧਿਆਨ 'ਚ ਹੈ ਕਿ ਜਿਹੜਾ ਆਉਂਦੇ ਸਾਲ 'ਚ ਜਦੋਂ ਪ੍ਰਕਿਰਿਆ ਇਸ ਪਾਸੇ ਨੂੰ ਵਧ ਰਹੀ ਹੈ ਕਿ ਇਕੱਠੀਆਂ ਚੋਣਾਂ ਕਰਾਓ, ਤਾਂ ਉਹਦੇ ਵਿੱਚ ਜਦੋਂ ਲੋਕ ਸਭਾ ਦੀਆਂ ਸੀਟਾਂ ਹਰਿਆਣੇ ਦੀਆਂ ਵੱਧ ਕੇ 10 ਤੋਂ 14 ਹੋਣੀਆਂ, ਤਾਂ ਇਹਦਾ ਮਤਲਬ ਵਿਧਾਨ ਸਭਾ ਸੀਟਾਂ 90 ਤੋਂ ਵੱਧ ਕੇ 126 ਤੱਕ ਹੋਣੀਆਂ। ਇਹਦਾ ਹਵਾਲਾ ਸੀ ਉਹਦੇ ਵਿੱਚ ਕਿ ਜੀ ਸਾਨੂੰ ਤਾਂ ਫਿਰ ਵੱਧ ਜਗ੍ਹਾ ਚਾਹੀਦੀ ਹੈ, ਇਸ ਲਈ ਅਸੀਂ ਵੱਖਰੀ ਬਣਾਉਣੀ ਹੈ। ਪੰਜਾਬ ਸਰਕਾਰ ਨਵੀਂ ਨਵੀਂ ਬਣੀ ਸੀ ਕੈਪਟਨ ਅਮਰਿੰਦਰ ਸਿੰਘ ਇਹਦੀ ਭਗਵੰਤ ਮਾਨ ਹੋਰਾਂ ਦੀ 2022 ਦੇ ਵਿੱਚ, ਤੇ ਭਗਵੰਤ ਮਾਨ ਜੀ ਕਹਿੰਦੇ ਜੀ ਫਿਰ ਸਾਨੂੰ ਵੀ ਵੱਖਰੀ ਥਾਂ ਦਿਓ। ਮਤਲਬ ਕਹਿਣਾ ਤਾਂ ਇਹ ਸੀ ਕਿ ਭਈ ਚੰਡੀਗੜ੍ਹ ਸਾਡਾ ਹੈ, ਇਹ ਇੱਥੇ ਕਿਰਾਏ ਤੇ ਬੈਠੇ ਨੇ, ਇਹਨਾਂ ਨੇ ਵੱਖਰੀ ਵਿਧਾਨ ਸਭਾ ਬਣਾਉਣੀ ਹੈ ਤਾਂ ਆਪਣੀ ਵੱਖਰੀ ਰਾਜਧਾਨੀ ਬਣਾ ਕੇ ਉੱਥੇ ਬਣਾਉਣ, ਪਰ ਚੰਡੀਗੜ੍ਹ 'ਚ ਕਿਉਂ? ਇਹ ਕਹਿੰਦੇ ਵੀ ਸਾਨੂੰ ਵੀ ਚੰਡੀਗੜ੍ਹ 'ਚ ਵੱਖਰੀ ਥਾਂ ਦਿਓ ਜੀ। ਉਹ ਬਹੁਤ ਮਜ਼ਾਕ ਦਾ ਕਾਰਨ ਬਣਿਆ, ਪਰ ਸਰਕਾਰ ਉਵੇਂ ਲੜਾਈ ਨਹੀਂ ਲੜ ਸਕੀ। ਪਰ ਕੀ ਪੰਜਾਬ ਤੋਂ ਇਨਪੁਟ ਜਾ ਰਹੀ ਹੈ ਕੇਂਦਰ ਕੋਲ ਕਿ ਪੰਜਾਬ ਹੁਣ ਇਸ ਰੋਹ ਦੇ ਵਿੱਚ ਹੈ ਕਿ ਕੇਂਦਰ ਜਿਹੜਾ ਵੀ ਸੂਬੇ ਦੇ ਖਿਲਾਫ, ਸੂਬਾ ਵਾਸੀਆਂ ਦੇ ਖਿਲਾਫ, ਸੂਬੇ ਦੇ ਹੱਕ ਦੇ ਖਿਲਾਫ ਕੋਈ ਵੀ ਫੈਸਲਾ ਕਰੂਗਾ, ਉਹਦੇ ਤੇ ਵੱਡਾ ਅੰਦੋਲਨ ਹੋਊਗਾ? ਔਰ ਲੋਕਾਂ 'ਚ ਨੈਰੇਟਿਵ ਬਣ ਰਿਹਾ ਕਿ ਕੇਂਦਰ ਲਗਾਤਾਰ ਵਧੀਕੀ ਕਰ ਰਿਹਾ। ਇਸ ਲਈ ਐਸਵਾਈਐਲ ਦੇ ਮਸਲੇ ਤੇ ਵੀ ਕੇਂਦਰ ਪਿੱਛੇ ਹਟਦਾ ਦਿਖਿਆ, ਪੰਜਾਬ ਯੂਨੀਵਰਸਿਟੀ ਦੇ ਮਸਲੇ ਤੇ ਵੀ ਕੇਂਦਰ ਪਿੱਛੇ ਹਟਦਾ ਦਿਖਿਆ, ਚੰਡੀਗੜ੍ਹ ਦੀ ਰਾਜਧਾਨੀ ਨੂੰ ਯੂਟੀ ਬਣਾਉਣ ਦੇ ਮਸਲੇ ਤੇ ਪਿੱਛੇ ਹਟਦਾ ਦਿਖਿਆ, ਤੇ ਅੱਜ ਹਰਿਆਣਾ ਨੂੰ ਵੱਖਰੀ ਥਾਂ ਦੇਣ ਵਾਲੇ ਮਸਲੇ ਤੇ ਵੀ ਪਿੱਛੇ ਹਟਿਆ। ਕੀ ਇਹ ਪੰਜਾਬ ਦੀ ਜਿੱਤ ਦੇਖੀ ਇਹਦੇ ਵਿੱਚੋਂ, ਜਾਂ ਦੋ ਕਦਮ ਪਿੱਛੇ ਜਾ ਕੇ ਹੋਰ ਵੱਡਾ ਹਮਲਾ ਹੋਣ ਦੀ ਕਵਾਇਦ ਹੈ? ਕਿਸ ਪਾਸੇ ਨੂੰ ਸਮਝੀਏ ਇਸ ਨੂੰ? ਸੋ ਇਹ ਗੌਰ ਕਰਨ ਵਾਲਾ ਪਹਿਲੂ ਹੈ ਕਿ ਜਿੰਨਾ ਦਿਖਦਾ ਹੈ ਮਸਲਾ, ਉਹਦੇ ਨਾਲੋਂ ਕਿਤੇ ਜ਼ਿਆਦਾ ਗਹਿਰਾ ਗੰਭੀਰ ਹੈ। ਪਰ ਫਿਲਹਾਲ ਕੇਂਦਰ ਨੇ ਨਜ਼ਰੀਆ ਜ਼ਰੂਰ ਬਦਲਿਆ। ਇਹ ਸਿਆਸੀ ਤੌਰ ਤੇ ਬਦਲਿਆ ਜਾਂ ਸਮਝ ਦੇ ਤੌਰ ਤੇ, ਆਉਂਦੇ ਕੁਝ ਦਿਨਾਂ 'ਚ ਇਹ ਵੀ ਸਪਸ਼ਟ ਹੋ ਜਾਏਗਾ।